ਜੋ ਗੱਲ ਤੁਸੀਂ ਕਹੀ ਹੈ ਨਾ ਜੀ ਬਿਲਕੁਲ ਠੀਕ ਆ ਕਿ ਮੇਰੇ ਮੁਕਾਬਲੇ ਚ ਬੜੇ ਬੜੇ ਮੈਲਾਂ ਵਾਲੇ ਚਾਰ-ਚਾਰ ਬਰੀ ਐਮਪੀ ਰਹੇ ਪੰਜਾਬ ਦੇ ਸੀਐਮ ਰਹੇ ਥਾਰੀ ਬਹੁਤ ਵੱਡੇ ਵੱਡੇ ਚਿਹਰੇ ਮੇਰੇ ਮੁਕਾਬਲੇ ਚ ਆ ਲੋਕਾਂ ਨੇ ਇਹਨਾਂ ਨੂੰ ਵੱਡੇ ਚਿਹਰੇ ਤਾਂ ਬਣਾਇਆ ਇਹਨਾਂ ਦੀ ਕਦਰ ਤਾਂ ਬਹੁਤ ਕਰੀ ਪਰ ਇਹਨਾਂ ਨੇ ਲੋਕਾਂ ਦੀ ਕਿੰਨੀ ਕਦਰ ਕਰੀ ਆ ਉਹ ਲੋਕ ਸਭਾ ਹਲਕੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਮੈਨੂੰ ਜੋ ਕੁਝ ਵੀ ਬਣਾਇਆ ਪਬਲਿਕ ਨੇ ਬਣਾਇਆ ਲੋਕਾਂ ਨੇ ਬਣਾਇਆ ਜੇ ਅੱਜ ਵੀ ਇੱਥੇ ਤੱਕ ਪਹੁੰਚਿਆ ਆ ਤੇ ਮੇਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਮੈਂ 32 ਸਾਲ ਪਹਿਲਾਂ ਅੰਥ ਰਤਨ ਜਥੇਦਾਰ ਗੁਰਚੰਦ ਸਿੰਘ ਤੌੜਾ ਜੀ ਨੇ ਮੈਨੂੰ ਸ਼ਾਮਲ ਕਰਾਇਆ ਦਾ ਅੱਜ ਤੱਕ ਉੱਥੇ ਹੀ ਖੜਿਆ ਆ ਅੱਜ ਵੀ ਕਾਂਗਰਸ ਦੇ ਐਮਪੀ ਆ ਵੋਟਾਂ ਬੀਜੇਪੀ ਤੋਂ ਮੰਗ ਰਹੇ ਆ ਮੈਂ ਅੱਜ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਥੋੜੀ ਤਾਂ ਸਿੱਧੀ ਹੋਮ ਮਿਨਿਸਟਰ ਸਾਹਿਬ ਨਾਲ ਹੈ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੀ ਬੀਜੇਪੀ ਨਾਲ ਸਾਡਾ ਜਦੋਂ ਸਮਝੌਤਾ ਹੋਇਆ ਬੀਜੇਪੀ ਕੋਲ ਕੋਈ ਵੋਟਾਂ ਨਹੀਂ ਤੇ ਦੇਸ਼ ਚ ਤਾਂ ਇੱਕ ਸਿੰਗਲ ਇੱਕ ਕੈਂਪੀ ਦਾ ਉਹਨਾਂ ਦਾ ਉਸ ਟਾਈਮ ਪੰਜਾਬ ਚ ਕੜਤਣ ਪੈਦਾ ਕਰ ਦਿੱਤੀ ਸੀ ਕਾਂਗਰਸ ਨੇ ਆ ਜੂਨ ਦਾ ਮਹੀਨਾ ਆ ਰਿਹਾ ਆ ਜੂਨ ਦੇ ਪਹਿਲੇ ਤੋਂ ਲੈ ਕੇ 5 6 ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ ਪੰਜਾਬ ਦੇ ਅੰਦਰ ਕਾਂਗਰਸ ਨੇ Hindu Sikh ਭਾਈਚਾਰਕਾਂ ਸਾਂਝ ਖਤਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਦੇਖੋ ਪ੍ਰਮਾਤਮਾ ਦੀ ਬਖਸ਼ਿਸ਼ਾ ਮੇਰੇ ਤੇ ਮੈਨੂੰ ਇਸ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਮਿਲੀ ਆ ਮੈਂ ਸਾਰੇ ਵਰਕਰ ਲੀਡਰ ਕੋਰ ਕਮੇਟੀ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦਾ ਹਾਂ ਜੋ ਗੱਲ ਤੁਸੀਂ ਕਹੀ ਹੈ ਨਾ ਜੀ ਬਿਲਕੁਲ ਠੀਕ ਆ ਕਿ ਮੇਰੇ ਮੁਕਾਬਲੇ ਚ ਬੜੇ ਬੜੇ ਮੈਲਾਂ ਵਾਲੇ ਚਾਰ ਚਾਰ ਬਰੀ ਐਮਪੀ ਰਹੇ ਪੰਜਾਬ ਦੇ ਸੀਐਮ ਰਹੇ ਫਿਰ ਹੈਲਥ ਮਨਿਸਟਰ ਤੇ ਐਮਪੀ ਵੀ ਰਹੇ ਗਾਂਧੀ ਜੀ ਸਾਰੇ ਬਹੁਤ ਵੱਡੇ ਵੱਡੇ ਚਿਹਰੇ ਮੇਰੇ ਮੁਕਾਬਲੇ ਚ ਆ ਪਰ ਲੋਕਾਂ ਨੇ ਇਹਨਾਂ ਨੂੰ ਵੱਡੇ ਚਿਹਰੇ ਤਾਂ ਬਣਾਇਆ ਇਨਾਂ ਦੀ ਕਦਰ ਤਾਂ ਬਹੁਤ ਕਰੀ ਪਰ ਇਹਨਾਂ ਨੇ ਲੋਕਾਂ ਦੀ ਕਿੰਨੀ ਕਦਰ ਕਰੀ ਆ ਉਹ ਲੋਕ ਸੁਭਾ ਹਲਕੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ ਦੇਖੋ ਮੇਰੀ ਕੋਈ ਰਾਜਨੀਤਿਕ ਬਰਾਸਤ ਨਹੀਂ ਪਹਿਲੀ ਗੱਲ ਦੂਸਰਾ ਮੈਂ ਕੋਈ ਮੈਲਾ ਚ ਪੈਦਾ ਨਹੀਂ ਹੋਇਆ ਮੈਂ ਕੋਈ ਕਾਮਨਵੈਲ ਸਕੂਲਾਂ ਚ ਨਹੀਂ ਪੜਿਆ ਮੈਂ ਤਾਂ ਇੱਕ ਛੋਟੇ ਜਿਹੇ ਪਿੰਡ 'ਚ ਪੈਦਾ ਹੋਇਆ ਪਿੰਡ ਦਾ ਸਰਪੰਚ ਬਣਿਆ ਦੋ ਵਾਰੀ ਕੌਂਸਲ ਪ੍ਰਧਾਨ ਬਣਿਆ ਚੇਅਰਮੈਨ ਪਲਾਨਿੰਗ ਬੋਰਡ ਰਿਹਾ ਮਨਿਸਟਰ ਰਿਹਾ ਐਮਐਲਏ ਰਿਹਾ ਮੈਨੂੰ ਜੋ ਕੁਝ ਵੀ ਬਣਾਇਆ ਪਬਲਿਕ ਨੇ ਬਣਾਇਆ ਲੋਕਾਂ ਨੇ ਬਣਾਇਆ ਜੇ ਅੱਜ ਵੀ ਇੱਥੇ ਤੱਕ ਪਹੁੰਚਾਇਆ ਤੇ ਮੇਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਮੈਂ 32 ਸਾਲ ਪਹਿਲਾਂ ਅੰਥ ਰਤਨ ਜਥੇਦਾਰ ਗੁਰਚੰਦ ਸਿੰਘ ਟਵਾੜਾ ਜੀ ਨੇ ਮੈਨੂੰ ਸ਼ਾਮਲ ਕਰਾਇਆ ਤਾਂ ਅੱਜ ਤੱਕ ਉੱਥੇ ਹੀ ਖੜਿਆ ਆਪਣੇ ਕਰੈਕਟਰ ਨਾਲ ਖੜਿਆਗਾ ਦੂਸਰੇ ਪਾਸੇ ਉਹ ਲੋਕਾਂ ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀ ਅਹਿਮੀਅਤ ਹੀ ਖਤਮ ਕਰਦੀ ਮਤਲਬ ਉਹਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ ਇਹ ਕੈਬਨਿਟ ਮਨਿਸਟਰ ਤਾਂ ਹੈ ਇਹ ਐਮਪੀ ਤਾਂ ਹੈ ਬਣੇ ਰਹੇ ਇਹਨਾਂ ਨੂੰ ਇਹਨਾਂ ਦੀ ਪਰਫਾਰਮੈਂਸ ਪੁੱਛ ਲਿਓ ਕੋਈ ਜਵਾਬ ਨਹੀਂ ਦੇਣਗੇ ਇਹ ਐਮਪੀ ਬਣ ਕੇ ਘਰ ਬੈਠ ਜਾਂਦੇ ਆ ਕੋਈ ਲੋਕਾਂ ਦੀ ਸਮੱਸਿਆਵਾਂ ਨਹੀਂ ਸੁਣਦੇ ਜੇ ਮੇਰੀ ਪਰਫਾਰਮੈਂਸ ਦੇਖਣੀ ਆ ਤੁਸੀਂ ਮੋਹਾਲੀ ਸ਼ਹਿਰ ਦੇਖ ਲਿਓ ਅੱਜ ਆ ਕੇ ਉੱਥੇ ਦੀਆਂ ਸੜਕਾਂ ਉੱਥੇ ਦੇ ਸਟੇਡੀਅਮ ਉੱਥੇ ਦੇ 에ਰਪੋਰਟ ਇੱਕ ਇੱਕ ਚੀਜ਼ ਮੈਂ ਉਸ ਦਾ ਮਹਲਕਾ ਇੰਚਾਰਜ ਹਾਂ ਮੇਰਾ ਹਲਕਾ ਡੇਰਾ ਵੀ ਤੁਸੀਂ ਪਤਾ ਕਰ ਲਿਓ ਕਿਸੇ ਗਰੀਬ ਨੂੰ ਪੁੱਛ ਲਿਓ ਜਿੰਨੇ ਗਰੀਬ ਘਰਾਂ 'ਚ ਲੈਟਰਿੰਗਾਂ ਬਣੀਆਂ ਇਨਕੇ ਸਰਮੇਲੇ ਬਣਾਈਆਂ ਮਕਾਨਾਂ ਵਾਸਤੇ ਪੈਸੇ 1.5 ਲੱਖ ਰੁਪਈਆ ਮੈਂ ਦਵਾਇਆ ਹਰ ਗਰੀਬ ਨੂੰ ਪੈਨਸ਼ਨ ਸਮੇਂ ਸਿਰ ਮਿਲਦੀ ਸੀ ਸਾਗਨ ਸਕੀਮ ਸਮੇਂ ਸਿਰ ਮਿਲਦੀ ਸੀ 47000 ਨੀਲੇ ਕਾਰਡ ਬਣਾਏ ਤੇ ਹਰੇਕ ਨੂੰ ਆਟਾ ਦਾਲ ਟਾਈਮ ਤੇ ਮਿਲਦੀ ਸੀ ਜਿੰਨੇ بڑے ਓਵਰ ਬ੍ਰਿਜ ਆ ਮਹਾਰਾਣੀ ਪ੍ਰਨੀਤ ਕੌਰ ਤਾਂ ਕੇਂਦਰ ਚ ਵਜੀਰਤੀ ਡੇਰਾਵਾਂ ਸੀ ਓਵਰ ਬ੍ਰਿਜ ਨਹੀਂ ਬਣਾ ਸਕੀ ਸੀ ਮੈਂ 13 ਮਹੀਨੇ ਚ ਬਣਾ ਦਿੱਤਾ ਇਹਨਾਂ ਦੀ ਪਰਫਾਰਮੈਂਸ ਮੈਂ ਗਿਆ ਸਤਰਾਂ ਨੇ ਦੇਵੀ ਨਗਰ ਵਾਲਿਆਂ ਨੂੰ ਪੁੱਛੋ ਜਿਹੜੇ ਹਰ ਸਾਲ ਫਸਲਾਂ ਤਬਾਹ ਹੁੰਦੀਆਂ ਆਪਣੇ ਅੱਖਾਂ ਨਾਲ ਦੇਖਦੇ ਆ ਫੇਰ ਵਿਚਾਰੇ ਤਿਆਰੀ ਕਰਦੇ ਆਂ ਅਗਲੀ ਫਸਲ ਫੇਰ ਤਬਾਹ ਹੋ ਜਾਂਦੀ ਆਂ ਕਰਜ਼ਾਈ ਹੋ ਗਏ ਕਿਸਾਨ ਮੈਂ ਇੱਕ ਦਿਨ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੋਂ 500 ਕਰੋੜ ਕੀ ਪ੍ਰੋਜੈਕਟ ਸੈਂਸ਼ਨ ਕਰਵਾ ਲੇਤੇ ਪੰਜ 400 ਕਰੋੜ ਰੁਪਏ ਇੱਕ ਘਰ ਤੇ ਨਹੀਂ ਲਾ ਸਕਦੇ ਤੇ ਪੰਜਾਬ ਦੇ ਸੀਐਮ ਰਏ ਇਹ ਤਾਂ ਆਪਣੇ ਜਿਹੜੇ 5 ਕਰੋੜ ਰੁਪਏ ਫੰਡ ਮਿਲਦਾ ਉਹ ਪਤਾ ਨਹੀਂ ਕਿੱਥੇ ਜਾਂਦਾ ਉਹ ਨਹੀਂ ਕਿਸੇ ਨੂੰ ਦੇ ਸਕਿਆ ਕਿਸੇ ਗਰੀਬ ਦੀ ਮਦਦ ਕਰ ਸਕਿਆ ਸੋ ਮੁਕਾਬਲਾ ਪਰਫਾਰਮੈਂਸ ਦਾ ਆ ਮੁਕਾਬਲਾ ਕਰੈਕਟਰ ਦਾ ਆ ਇੱਕ ਪਾਸੇ ਤੁਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਦੇਖੋ ਚਾਰ ਵਾਰੀ ਐਮਪੀ ਰਹੇ ਕਾਂਗਰਸ ਦੇ ਅੱਜ ਵੀ ਕਾਂਗਰਸ ਦੇ ਐਮਪੀ ਆ ਵੋਟਾਂ ਬੀਜੇਪੀ ਤੋਂ ਮੰਗ ਰਹੇ ਆ ਮੈਂ ਅੱਜ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਥੋੜੀ ਤਾਂ ਸਿੱਧੀ ਹੋਮ ਮਿਨਿਸਟਰ ਸਾਹਿਬ ਨਾਲ ਹੈ ਤੁਸੀਂ ਫੋਨ ਕਰਦੇ ਆ 4 ਮਿੰਟਾਂ ਚ ਸੈਂਟਰਲ ਫੋਰਸੇਜ਼ ਆ ਜਾਂਦੀਆਂ ਜੋ ਜਿਹੜੇ ਨੌਜਵਾਨ ਵੀਰ ਬੱਚੇ ਇਹਨਾਂ ਨੇ ਅਰੈਸਟ ਕਰਿਆ ਸਾਡੇ ਕਿਸਾਨ ਵੀਰ ਧਰਨੇ ਤੇ ਬੈਠੇ ਆ ਧੁੱਪਾਂ ਦੇ ਅੰਦਰ ਕਿਰਪਾ ਕਰਕੇ ਉਹਨਾਂ ਦੇ ਉਹਨਾਂ ਤੇ ਕੋਈ ਉਹਨਾਂ ਤੇ ਐਨਐਸਏ ਨਾਲ ਕੋਈ ਕਾਨੂੰਨ ਥੋੜੀ ਆ ਕੋਈ ਉਹ ਜਿਹੜੇ ਨੌਜਵਾਨ ਵੀਰ ਇਹਨਾਂ ਨੇ ਅਰੈਸਟ ਕਰੇ ਆ ਅੱਜ 12 ਵਜੇ ਰੇਲਾਂ ਰੋਕੀਆਂ ਜਾਣੀਆਂ ਕਿਸਾਨਾਂ ਨੇ ਵੀ ਤੁਸੀਂ ਉਹਨਾਂ ਦੀਆਂ ਬੰਗਾ ਪ੍ਰਮਾਨ ਕਰ ਦਿਓ ਉਹਨਾਂ ਬੱਚਿਆਂ ਨੂੰ ਤਾਂ ਛੱਡ ਦਿਓ ਤਾਂ ਕਿ ਇਹਦੇ ਏਜੰਡਾ ਕੀ ਹੈ ਤੁਹਾਡਾ ਇਹ ਮੈਂ ਤਾਂ ਪਰਫਾਰਮੈਂਸ ਦੇ ਨਾਲ ਏਜੰਡੇ ਦੀ ਗੱਲ ਕਰੀਏ ਦੇਖੋ ਏਜੰਡਾ ਸਭ ਤੋਂ ਪਹਿਲਾਂ ਖੇਤਰੀ ਪਾਰਟੀ ਪੰਜਾਬੀਆਂ ਦੀ ਸ਼੍ਰੋਮਣੀ ਅਕਾਲੀ ਦਲ ਸਾਡਾ ਏਜੰਡਾ ਪੰਜਾਬ ਆ ਪੰਜਾਬ ਦੇ ਹੱਕਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ ਕਿਸਾਨੀ ਏਜੰਡਾ ਆ ਅੱਜ ਤੁਸੀਂ ਦੇਖੋ ਵੀ ਐਮਐਸਪੀ ਦਾ ਜਿਹੜਾ ਪੰਜਾਬ ਵਿੱਚ ਮਿਲੀ ਸੀਗੀ ਜੁਆਇੰਟ ਪੰਜਾਬ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣਾ ਅਸੀਂ ਡਟ ਕੇ ਐਮਐਸਪੀ ਦੀ ਗਰੰਟੀ ਦੀ ਲੜਾਈ ਹਰ ਹੱਦ ਹੱਦ ਤੱਕ ਜਾ ਕੇ ਲੜਾਂਗੇ ਬੰਦੀ ਸਿੰਘਾਂ ਦਾ ਮਸਲਾ ਹੈ ਹੁਣ ਜਿਨ੍ਹਾਂ ਨੇ 30-30 ਸਾਲ ਸਜ਼ਾਵਾਂ ਪੂਰੀਆਂ ਕਰ ਲੀਆਂ 75 75 80 80 ਸਾਲ ਦੀ ਸਜ਼ਾਵਾਂ ਉਮਰ ਹੋ ਗਈ ਉਹਨਾਂ ਦੀ ਉਹ ਵਿਚਾਰੇ ਜੇਲ੍ਹਾਂ 'ਚ ਬੈਠੇ ਆ ਕੋਈ ਦਿੱਲੀ ਵਾਲੇ ਕੇਜਰੀਵਾਲੇ ਰੋਕੇ ਪਏ ਆ ਕੋਈ ਕੇਂਦਰਿਤ ਕਰਕੇ ਆ ਉਹਨਾਂ ਦਾ ਮਸਲਾ ਸੀ ਟੇਕਓਵਰ ਕਰਨਾ ਪੰਜਾਬ ਦੇ ਹੱਕਾਂ ਦੇ ਉੱਤੇ ਕਿੱਡੇ ਡਾਕੇ ਪੈ ਰਹੇ ਆ ਭਾਖੜਾ ਨੰਗਲ ਜਿਹੜਾ ਡੈਮ ਸੀਗਾ ਉਹਦੇ 'ਚ ਸਾਡਾ ਮੈਂਬਰ ਹੁੰਦਾ ਤਾਂ ਕੱਢ ਕੇ ਬਾਹਰ ਰੱਖ ਦਿਆ ਫਿਰ ਜਿਹੜੀ ਬਾਰ ਲੀਆਂ ਸਟੇਟਾਂ ਜਿਹੜੇ ਸਾਡੇ ਧਾਰਮਿਕ ਸਥਾਨ ਆ ਉਹਨਾਂ 'ਚ ਦਖਲਅਦਾਜ਼ੀ ਹੋ ਰਹੀ ਆ ਪੰਜਾਬ ਨੇ ਮਿਊਂਸੀਪਲਿਟੀ ਬਣਾ ਕੇ ਰੱਖ ਦਿਆ ਟੋਟਲ ਰਾਈਟਸ ਜਿਹੜੇ ਆ ਕੇਂਦਰ ਆਪਣੇ ਪਾਸ ਰੱਖੀ ਬੈਠਾ ਹੈਗਾ ਫੈਡਰਲ ਢਾਂਚੇ ਨੂੰ ਤਬਾਹ ਕਰ ਰਹੇ ਆ ਸੋ ਸਾਡੀ ਪਾਰਟੀ ਨੇ ਪੰਜਾਬ ਦਾ ਬੇਸਿਕ ਇਨਫਰਾਸਟ੍ਰਕਚਰ ਸੜਕ ਸੜਕਾਂ ਦੇਖ ਲਓ ਏਅਰਪੋਰਟ ਬਿਜਲੀ ਪਾਣੀ ਹੈਲਥ ਐਜੂਕੇਸ਼ਨ ਸਭ ਤੋਂ ਵੱਧ ਕੰਮ ਸਾਡੀ ਸਰਕਾਰ ਨੇ ਕਿਰਿਆ ਸੋ ਇਹ 5 ਸਾਲ ਕਾਂਗਰਸ ਨੇ ਤਬਾਹ ਕਰਦੇ ਆ ਪੰਜਾਬ ਨੂੰ 22 ਸਾਲ ਇਹਨਾਂ ਦੀ ਸਰਕਾਰ ਨੂੰ ਹੋਗੇ ਪੰਜਾਬੀਆਂ ਨੂੰ ਹੱਕ ਮਿਲੇ ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਯੂਪੀ ਬਿਹਾਰ ਚ ਭੱਜ ਰਹੀ ਹੈ ਘਰ ਦੇ ਘਰ ਸਾਡੇ ਖਾਲੀ ਹੋ ਗਏ ਬੱਚੇ ਕੋਈ ਕੈਨੇਡਾ ਜਾ ਰਿਹਾ ਕੋਈ ਅਮਰੀਕਾ ਜਾ ਰਿਹਾ ਕੋਈ ਲੰਡਨ ਜਾ ਰਿਹਾ ਕੋਈ ਵਿਚਾਰਾ ਦबई ਜਾ ਕੇ ਟੈਕਸੀਆਂ ਵੀ ਚਲਾ ਰਹੇ ਆ ਬਹੁਤ ਸੋ ਪੰਜਾਬ ਦੇ ਘਰ ਦੇ ਘਰ ਖਾਲੀ ਹੋ ਗਏ ਸਰਕਾਰ ਕੋਈ ਕੋਈ ਅਜੰਡਾ ਹੀ ਨਹੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਅਸੀਂ ਕੋਈ ਵੀ ਇਲੈਕਸ਼ਨ ਹੁੰਦੀ ਹੈ ਸਰ ਉਹਦਾ ਭ੍ਰਸ਼ਟਾਚਾਰ ਦਾ ਜਿਹੜਾ ਮੁੱਦਾ ਹਮੇਸ਼ਾ ਜਿਹੜਾ ਤੂਲ ਪੜਦਾ ਹੈਗਾ ਇੱਦਾਂ ਦੇਖਦੇ ਕਿ ਮੈਂ ਸਰਪੰਚੀ ਤੋਂ ਇੱਥੇ ਤੱਕ ਚੱਲਿਆ ਮੈਂ ਲੜਾਈ ਇਹ ਲੜਦਾ ਹਾਂ ਹਰ ਵਾਰ ਵੀ ਮੈਨੂੰ ਮੰਦਰ 'ਚ ਚੜਾ ਲਿਆ ਗੁਰਦੁਆਰੇ 'ਚ ਚੜਾ ਲਿਆ ਜਿੱਥੇ ਮੈਂ ਜਿਹੜੀ ਸੀਟ ਤੇ ਰਿਹਾ ਉਹ ਸੀਟ ਤੇ ਪਤਾ ਕਰ ਲਿਓ ਮੇਰੇ ਟਾਈਮ ਤੇ ਤਹਿਸੀਲਾਂ ਥਾਣੇ ਤੇ ਹੋਲਡਿੰਗ ਲੱਗੇ ਹੋਏ ਸੀਗੇ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਕਾਲ ਕਰੋ ਅੱਜ ਹਾਲਾਤ ਦੇਖੋ ਤੁਸੀਂ ਜਿਹੜੇ ਕਹ ਰਹੇ ਤੇ ਭੱਸਾ ਚਾਰ ਖਤਮ ਹੋਊਗਾ 1 ਲੱਖ ਰੁਪਇਆ ਰਜਿਸਟਰੀ ਦਾ ਹੁੰਦਾ ਹੈਗਾ ਸੀਐਮ ਆ ਨਾ ਜੀ ਸੀਐਮ ਦਾ ਸ਼ਬਦ ਆ ਨਾ ਜਿਹੜਾ ਉਹ ਕਾਨੂੰਨ ਹੁੰਦਾ ਹੈਗਾ ਪੰਖਰਵਲ ਪਿੰਡ 'ਚ ਸੀਐਮ ਸਾਹਿਬ ਆਏ ਭਗਵਾਨ ਤਮਨ ਜੀ ਉੱਥੇ ਅਨਾਉਂਸ ਕਰਕੇ ਗਏ ਵੀ ਅੱਜ ਤੋਂ ਬਾਅਦ ਐਨਓਸੀ ਬੰਦ ਤੁਸੀਂ ਆਪਣੀਆਂ ਰਜਿਸਟਰੀਆਂ ਕਰਵਾ ਦਿਓ ਉਹ ਐਨਓਸੀਆਂ ਹੋਈਆਂ ਆਰਡਰ ਹੋਏ ਲੋਕਾਂ ਨੂੰ ਮੂਰਖ ਬਣਾ ਕੇ ਚਲੇ ਗਏ ਤੇ ਇਹ ਤਾਂ ਬਹੁਤ ਵੱਡੀ ਗੱਲ ਆ ਮੁਬਾਰਕ ਬੜੀ ਇੱਕ ਬਰੀਜਾ ਉਹਦੇ ਥੱਲੇ ਨਾ ਖੱਡੇ ਪਏ ਹੋਏ ਤੇ ਸੀਐਮ ਸਾਹਿਬ ਦੀ ਸਟੇਟਮੈਂਟ ਦੇਖੋ ਵੀ ਮੈਂ ਨਾ ਜੀ ਇਹ ਖੱਡੇ ਕੱਲ ਨੂੰ ਭਰਵਾ ਦਿਆਂਗਾ ਅੱਜ ਤੱਕ ਭਾਜੀ ਉਹ ਖੱਡੇ ਨਹੀਂ ਭਰੇ ਲੋਕ ਉੱਥੇ ਰੋਜ਼ ਐਕਸੀਡੈਂਟ ਹੋ ਕੇ ਮਰਦਾ ਹੈਗਾ ਬਰਵਾਲਾ ਰੋਡ ਦੀ ਸੀਐਮ ਸਾਹਿਬ ਅਨਾਉਂਸਮੈਂਟ ਕਰਕੇ ਗਏ ਕੇਂਦਰ ਆਪਣੇ ਪਾਸ ਰੱਖੀ ਬੈਠਾ ਹੈਗਾ ਫੈਡਰਲ ਢਾਂਚੇ ਨੂੰ ਤਬਾਹ ਕਰ ਰਹੇ ਸੋ ਸਾਡੀ ਪਾਰਟੀ ਨੇ ਪੰਜਾਬ ਦਾ ਬੇਸਿਕ ਇਨਫਰਾਸਟ੍ਰਕਚਰ ਸੜਕ ਸੜਕਾਂ ਦੇਖ ਲਿਓ 에어ਪੋਰਟ ਬਿਜਲੀ ਪਾਣੀ ਹੈਲਥ ਐਜੂਕੇਸ਼ਨ ਸਭ ਤੋਂ ਵੱਧ ਕੰਮ ਸਾਡੀ ਸਰਕਾਰ ਨੇ ਕਿਰਿਆ ਸੋ ਇਹ 5 ਸਾਲ ਕਾਂਗਰਸ ਨੇ ਤਬਾਹ ਕਰਦੇ ਆ ਪੰਜਾਬ ਨੂੰ 22 ਸਾਲ ਇਹਨਾਂ ਦੀ ਸਰਕਾਰ ਨੂੰ ਹੋਗੇ ਪੰਜਾਬੀਆਂ ਨੂੰ ਹੱਕ ਮਿਲੇ ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਯੂਪੀ ਬਿਹਾਰ ਚ ਭੱਜ ਰਹੀ ਹੈ ਘਰ ਦੇ ਘਰ ਸਾਡੇ ਖਾਲੀ ਹੋ ਗਏ ਬੱਚੇ ਕੋਈ ਕੈਨੇਡਾ ਜਾ ਰਿਹਾ ਕੋਈ ਅਮਰੀਕਾ ਜਾ ਰਿਹਾ ਕੋਈ ਲੰਡਨ ਜਾ ਰਿਹਾ ਕੋਈ ਵਿਚਾਰਾ ਦबई ਜਾ ਕੇ ਟੈਕਸੀਆਂ ਵੀ ਚਲਾ ਰਹੇ ਆ ਬਹੁਤ ਸੋ ਪੰਜਾਬ ਦੇ ਘਰ ਦੇ ਘਰ ਖਾਲੀ ਹੋ ਗਏ ਇਸ ਸਰਕਾਰ ਕੋਈ ਕੋਈ ਅਜੰਡਾ ਹੀ ਨਹੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਮੈਂ ਤੁਹਾਨੂੰ ਦੱਸਾਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਬੀਜੇਪੀ ਨਾਲ ਸਾਡਾ ਜਦੋਂ ਸਮਝੌਤਾ ਹੋਇਆ ਬੀਜੇਪੀ ਕੋਲ ਕੋਈ ਵੋਟਾਂ ਨਹੀਂ ਤੇ ਦੇਸ਼ 'ਚ ਤਾਂ ਇੱਕ ਸਿੰਗਲ ਇੱਕ ਐਮਪੀ ਦਾ ਉਹ ਉਸ ਟਾਈਮ ਪੰਜਾਬ 'ਚ ਕੜਤਣ ਪੈਦਾ ਕਰਦੀ ਸੀ ਕਾਂਗਰਸ ਨੇ ਆ ਜੂਨ ਦਾ ਮਹੀਨਾ ਆ ਰਿਹਾ ਆ ਜੂਨ ਦੇ ਪਹਿਲੇ ਤੋਂ ਲੈ ਕੇ 5-6 ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ 82 'ਚ ਦਿੱਲੀ 'ਚ ਕਤਲੇਆਮ ਹੋਇਆ ਪੰਜਾਬ ਦੇ ਅੰਦਰ ਕਾਂਗਰਸ ਨੇ Hindu Sikh ਭਾਈਚਾਰਕ ਸਾਂਝ ਖਤਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਬਾਲ ਸਾਹਬ ਨੇ ਉਹ ਕਟੱਣ ਖਤਮ ਕਰਨ ਵਾਸਤੇ ਬੀਜੇਪੀ ਦੇ ਨਾਲ ਉਸ ਟਾਈਮ ਸਮਝੌਤਾ ਹੋਇਆ ਤਾਂ ਵੀ ਹਿੰਦੂ ਸਿੱਖ ਸਾਈ ਮੁਸਲਮਾਨ ਸਾਰਿਆਂ ਨੂੰ ਇਕੱਠੇ ਲੈ ਕੇ ਬਾਲ ਸਾਹਬ ਨੇ ਸਰਕਾਰ ਚਲਾਈ ਦੀ ਔਰ ਸਾਨੂੰ ਉਮੀਦ ਸੀ ਬਹੁਤ ਸਾਰੀਆਂ ਅਚੀਵਮੈਂਟਾਂ ਵੀ ਅਸੀਂ ਕਰੀਆਂ ਬਾਜਪੀ ਜੀ ਬੜੇ ਰਿਸਪੈਕਟ ਕਰਦੇ ਤੇ ਬਾਲ ਸਾਹਬ ਦੀ ਇਹ ਸਰਕਾਰ ਤੋਂ ਵੀ ਅਸੀਂ ਕੰਮ ਕਰਵਾਏ ਪਰ ਜਦੋਂ ਪੰਜਾਬ ਦੇ ਸਿੱਖ ਤੇ ਹੀ ਹੱਕ ਖੋਣ ਲੱਗ ਗਏ ਕਿਸਾਨ ਵਿਚਾਰੇ ਬੈਠੇ ਆ ਬਾਰਡਰਾਂ ਤੇ ਹਰਿਆਣੇ ਤੋਂ ਆ ਕੇ ਉੱਥੇ ਬਾਰਡਰ ਦੀ ਤਰ੍ਹਾਂ ਗੋਲੀਬਾਰੀ ਹੁੰਦੀ ਆ ਬੱਚਾ ਮਰ ਜਾਂਦਾ ਹੈਗਾ ਆਮ ਆਦਮੀ ਪਾਰਟੀ ਦਾ ਜਿਹੜਾ ਭਗਵੰਤ ਮਾਨ ਉਹ ਮਿੱਥ ਸਾਡੇ ਜਾ ਕੇ ਗੋਡੇ ਫੜ ਲੈਂਦਾ ਹੈ ਮਤਲਬ ਉਹਦੀਆਂ ਮਿੰਤਾਂ ਕਰਦਾ ਹੈਗਾ ਇਹ ਤਾਂ ਹਾਲਾਤ ਹੋਏ ਪਏ ਆ ਭਾਜੀ ਕੌਣ ਲੜੂਗਾ ਪੰਜਾਬ ਦੇ ਹੱਕਾਂ ਦੀ ਲੜਾਈ ਕੋਈ ਸਟਿੱਚ ਕਰ ਰਹੀ ਆ ਕਿ ਪਾਰਟੀ ਫਿਰ ਬਦਲ ਨਹੀਂ ਭਾਜੀ ਵੋਟਰ ਕਨਫਿਊਜ਼ ਨੇ ਇਸੇ ਇਧਰ ਫਿਰ ਬਦਲ ਨਹੀਂ ਭਾਜੀ ਕੈਰੈਕਟਰ ਹੀ ਖਤਮ ਹੋ ਗਿਆ ਹੁਣ ਮੈਂ 32 ਸਾਲ ਪਹਿਲਾਂ ਸਾਮਲ ਹੋਇਆ ਤਾਂ ਮੈਂ ਕੋਈ ਕਨਵੈਂਟ ਸਕੂਲਾਂ ਚ ਥੋੜੀ ਪੜਿਆ ਮੇਰੇ ਪਰਿਵਾਰ ਨੇ ਮੇਰੇ ਮਾਪੇ ਨੇ ਮੈਨੂੰ ਸੰਸਕਾਰ ਦੇ ਵੀ ਜਿੱਥੇ ਖੜੋ ਇੱਕ ਜਗ੍ਹਾ ਖੜੋ ਡਟ ਕੇ ਖੜੋ ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਆ ਹੁਣ ਕਾਂਗਰਸ ਦਾ ਦਿਵਾਲੀਆਪਨ ਨਿਕਲ ਗਿਆ ਉਹਨਾਂ ਕੋਲ ਕੋਈ ਕੈਂਡੀਡੇਟ ਨਹੀਂ ਦੂਸਰੀ ਪਾਰਟੀਆਂ ਤੋਂ ਲੈ ਕੇ ਲੈ ਰਹੇ ਇੱਥੇ ਦੇਖੋ ਤੁਸੀਂ ਧਰਮਵੀਰ ਗਾਂਧੀ ਜੀ ਆਮ ਆਦਮੀ ਪਾਰਟੀ ਨੇ ਉਹਨੂੰ ਟਿਕਟ ਦੇਈ ਐਮਪੀ ਬਣਾਇਆ ਅਗਲੀ ਵਾਰ ਟਿਕਟ ਨਹੀਂ ਦੇਈ ਆਜ਼ਾਦ ਖੜ ਗਿਆ ਹੁਣ ਆਜ਼ਾਦ ਤੋਂ ਜਾ ਕੇ ਕਾਂਗਰਸ ਚ ਬੜ ਗਿਆ ਉਹਨਾਂ ਦਾ ਵਿਰੋਧ ਹੋ ਰਿਹਾ 49 ਦੇ 9 ਕਟਕਸਾਲੀ ਕਾਂਗਰਸੀ ਵਿਰੋਧ ਕਰ ਰਹੇ ਆ ਆਮਦ ਕਾਂਗ ਬੀਜੇਪੀ ਦਾ ਦੇਖ ਲਿਓ ਅੱਜ ਤੱਕ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਜੀ ਕਾਂਗਰਸ ਦੇ ਐਮਪੀ ਆ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ ਬੀਜੇਪੀ ਵਰਕਰ ਵੀ ਸਾਰੇ ਘਰਾਂ ਚ ਬੈਠੇ ਆ ਉਹ ਕਿਉਂ ਵੋਟ ਪਾਣ ਮਤਲਬ ਸਾਰੀ ਜ਼ਿੰਦਗੀ ਟਾ ਟੋ ਪਛਾਣ ਕੁੱਟੋ ਖਣ ਤੇ ਵੋਟਾਂ ਲੈਣ ਵਾਸਤੇ ਮੈਲਾ ਆਲੇ ਆ ਗਏ ਆਮ ਆਦਮੀ ਪਾਰਟੀ ਮੈਂ ਤੁਹਾਨੂੰ ਹੋਰ ਦੱਸਾਂ ਆ ਰਿੰਕੂ ਦਾ ਜਿਹੜੇ 2.5 ਸਾਲ ਤੱਕ ਨਾ ਜੀ ਜਦੋਂ ਅਸੀਂ ਪ੍ਰਚਾਰ ਕਰਦਾ ਪੋਸਟਰ ਹੀ ਲੱਗੇ ਰਹਿੰਦੇ ਆ ਕਈ ਘਰਾਂ ਤੇ ਤਾਂ ਰਿੰਕੂ ਦੇ ਹੱਥ ਵਾਲੇ ਪੋਸਟਰ ਹੋਣ ਫਿਰ ਝਾੜੂ ਵਾਲੇ ਹੋਣੇ ਹੁਣ ਪੰਜੇ ਵਾਲਾ ਇਹਨਾਂ ਤੱਕੜੇ ਦੇ ਆਮ ਇਹਦੇ ਭਾਜਪਾ ਵਾਲੇ ਲੱਗਣਗੇ ਤਿੰਨ ਤਿੰਨ ਜਗ੍ਹਾ ਮਤਲਬ ਵਫਾਦਾਰੀਆਂ ਆਮ ਆਦਮੀ ਪਾਰਟੀ ਆ ਜਿਹੜੀ ਰੂਲਿੰਗ ਪਾਰਟੀ ਆ ਪੰਜਾਬ ਦੀ ਜਿਹੜੀ ਕਹਿੰਦੀ ਸੀ ਅਸੀਂ ਗੋਲ ਗੱਪੇ ਬਣਾਉਣ ਵਾਲਿਆਂ ਨੂੰ ਚਾਹ ਬਣਾਉਣ ਵਾਲਿਆਂ ਨੂੰ ਟੈਲੀਫੋਨ ਵਾਲਿਆਂ ਨੂੰ ਟਿਕਟਾਂ ਦਵਾਂਗੇ ਅੱਜ ਦੂਸਰੀਆਂ ਪਾਰਟੀਆਂ ਤੋਂ ਮਿੰਨਤਾਂ ਕਰਕੇ ਜਿਨ੍ਹਾਂ ਨੂੰ ਅਸੀਂ ਟਿਕਟ ਨਹੀਂ ਦਿੰਦੇ ਨਾ ਕਾਲੀ ਦਲ ਜਾਂ ਦੂਸਰੀਆਂ ਪਾਰਟੀਆਂ ਉਹਨਾਂ ਦੀ ਮਿੰਨਤਾਂ ਕਰਕੇ ਟਿਕਟਾਂ ਦੇ ਰਹੇ ਇਹ ਹਾਲ ਆਮ ਆਦਮੀ ਪਾਰਟੀ ਦਾ ਹੋ ਗਿਆ ਮਤਲਬ ਜਮਾਨਤਾ ਜਬਤ ਪੰਜਾਬ ਦੇ ਅੰਦਰ ਹੋਣੀ ਆ ਸੋ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਲੋਕ ਸਭਾ ਹਲਕਾ ਪਟਿਆਲੇ ਦੇ ਸੂ ਵੋਟਰ ਨੌਜਵਾਨ ਵਰਕਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਕਿਰਪਾ ਕਰਕੇ ਕੈਂਡੀਡੇਟ ਦਾ ਕੈਰੈਕਟਰ ਦੇਖੋ ਕੈਂਡੀਡੇਟ ਦੀ ਪਰਫਾਰਮੈਂਸ ਦੇਖੋ ਪਾਰਟੀਆਂ ਦੀ ਪਰਫਾਰਮੈਂਸ ਦੇਖੋ ਕਾਰਗੁਜ਼ਾਰੀ ਦੇ ਆਧਾਰ ਤੇ ਫੈਸਲੇ ਲਿਓ ਜੋ ਫੈਸਲਾ ਤੁਸੀਂ ਕਰੋਗੇ ਉਹ ਸਾਡੇ ਨੌਜਵਾਨ ਬੱਚਿਆਂ ਦੇ ਫਿਊਚਰ ਦਾ ਫੈਸਲਾ ਹੋਊਗਾ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹੱਕਾਂ ਦੀ ਰਾਖੀ ਕੀਤੀ ਹੈ ਮੈਂ ਜਿੱਥੇ ਖੜਾ ਤਾਂ ਉੱਥੇ ਹੀ ਆ ਇਹ ਪਾਰਟੀਆਂ ਬਦਲਣ ਵਾਲੇ ਦਲ ਬਦਲੂ ਲੋਕਾਂ ਝੂਠੇ ਵਾਅਦੇ ਕਰਨ ਵਾਲੇ ਲੋਕਾਂ ਤੁਸੀਂ ਸੱਚ ਤੇ ਪੈਰਾ ਦੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ 13 ਦੇ 13 ਉਮੀਦਵਾਰ ਬਣਾਓ ਅਸੀਂ ਥੋਡੀ ਆਵਾਜ਼ ਬਣ ਕੇ ਲੋਕ ਸਭਾ ਦੇ ਅੰਦਰ ਤੁਹਾਡੇ ਹੱਕਾਂ ਵਾਸਤੇ ਡਟ ਕੇ ਪੈਰਾ ਦਵਾਂਗੇ ਥੈਂਕ ਯੂ